ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਨੂੰ ਪਤਾ ਹੀ ਆ ਕਿ ਆਪਾਂ ਹਰੇਕ ਮਹੀਨੇ ਰਾਸ਼ਨ ਸਮੱਗਰੀ ਜਿਹੜੇ ਆਪਣੇ ਦੋ ਚਾਰ ਘਰ ਆ, ਜਿਹੜੇ ਦੋ ਚਾਰ ਘਰ ਗਰੀਬ ਆ, ਜਿਹੜੇ ਰਾਸ਼ਨ ਸਮੱਗਰੀਆਂ ਨਹੀਂ ਲੈ ਸਕਦੇ, ਉਹਨਾਂ ਲਈ ਅਸੀਂ ਰਾਸ਼ਨ ਦੀ ਜਿਹੜੀ ਆਪਾਂ ਰਾਸ਼ਨ ਭੇਜਦੇ ਆ ਮਹੀਨੇ ਦੇ ਮਹੀਨੇ। ਸੋ ਅੱਜ ਅਸੀਂ ਰਾਸ਼ਨ ਲੈਣ ਪਹੁੰਚੇ ਆ, ਤੁਹਾਨੂੰ ਦੱਸਾਂਗੇ ਕੀ ਕੀ ਲੈਣਾ ਆ। ਆਜੋ ਸਾਡੇ ਨਾਲ।
ਹਾਂ, ਪਹਿਲੇ ਮੈਂ ਤੁਹਾਨੂੰ
1 ਕਿਲੋ ਕਾਲੇ ਚਨੇ।
ਹਾਂਜੀ।
1 ਕਿਲੋ ਰਾਜਮਾ।
ਹਾਂ।
ਇੱਕ ਮੋਟਾ ਛੋਲੀਆ ਦੀ ਦਾਲ, ਮੋਟੇ ਛੋਲੀਏ ਦੀ ਦਾਲ। ਮਸਰਾ ਮੂੰਗੀ, ਸਾਬਤ ਮਸਰ। 1 litre mustard oil.
1 litre mustard oil.
ਇੱਕ ਪੈਕਟ ਡਾਲਡਾ।
ਇੱਕ ਪੈਕਟ ਡਾਲਡਾ।
Lifebuoy big boy. Lifebuoy. ਕਿੰਨੇ ਦਾ ਆਇਆ ਲਾਈਫਬੁਆਏ ਦਾ?
ਪੰਜ ਪੀਸ ਹੈ, ਚਾਰਾਂ ਦੇ ਰੇਟ ਲਾ ਦਿੰਦੇ।
Surf Excel. Surf Excel.
Surf.
ਹਾਂਜੀ। ਇੱਕ ਕੋਲਗੇਟ।
ਕਿਹੜੀ ਦਵਾਂ?
ਕੋਈ ਵੀ ਦੱਸੋ।
ਕੋਲਗੇਟ ਹੀ?
ਇੰਨੀ ਛੋਟੀ ਨਹੀਂ, ਉਹ ਵਾਲੀ। ਵੱਡੀ ਵੀ ਦੇ ਦਿਓ। 4 ਕਿਲੋ ਸ਼ੂਗਰ। ਨਹੀਂ, 2 ਹੀ ਕਿਲੋ ਕਰੋ। ਹਾਫ ਚੀਨੀ ਪੱਤੀ। ਹਾਫ ਹਲਦੀ ਹੋ ਗਈ। ਅਜਵਾਇਣ ਪੀਸਿਆ ਹੋਇਆ ਹੈ।
ਅਜਵਾਇਣ ਪੀਸੀ ਹੋਈ ਹੈ, ਸਾਬਤ ਹੁੰਦੀ ਹੈ।
ਸਾਬਤ ਹੀ ਹੈ। ਸਾਬਤ ਕਿੰਨੇ ਦੀ ਹੈ?
ਮੈਂ ਕਰ ਦੇਣਾ, ਕੋਈ ਨਹੀਂ। ਹੋਰ?
ਲੌਂਗ ਇਲਾਇਚੀ ਛੋਟੇ ਪੈਕਟ। ਇੱਕ ਟਾਟਾ ਨਮਕ। ਆਟੇ ਦੀ ਥੈਲੀ। ਇੱਕ ਸਾਲਟ।
ਹੈਂ?
ਲੂਣ।
ਇੱਕ ਨਮਕ ਵੀ ਰਹਿ ਗਿਆ।
ਹਾਂਜੀ।
ਹੋਰ ਦੇਖ ਕੀ ਰਹਿ ਗਿਆ?
ਚਿੱਟੇ ਚਣੇ।
ਅੱਧਾ ਕਿਲੋ।
2 ਕਿਲੋ ਚਾਵਲ।
ਚਿੱਟੇ ਚਣੇ ਕਿੰਨੇ? ਅੱਧਾ ਕਿਲੋ? ਅੱਧਾ ਕਿਲੋ?
ਅੱਧਾ ਕਿਲੋ ਦੇ ਦਿਓ।
ਹੋਰ ਕੀ, ਇਸ ਤੋਂ ਬਾਅਦ ਕੀ ਬੋਲਿਆ?
ਚਾਵਲ 2 ਕਿਲੋ।
ਹੋਰ? ਹੁਣ ਮੈਂ ਤੈਨੂੰ ਇੱਕ ਬੋਰੀ ਦੇਣਾ, ਮੈਂ ਬੋਲੀ ਜਾਣਾ ਤੇ ਉਹ 'ਚ ਪਾਈ ਜਾਈਂ, ਹੈਂ। ਆਪਾਂ ਠੀਕ ਹੈ?
ਹਾਂਜੀ।
ਸਭ ਤੋਂ ਪਹਿਲਾਂ ਸਰਫ, ਸਰਫ, ਤੇਲ, ਤੇਲ ਦੇ ਨਾਲ ਹਲਦੀ ਹੈ। ਘੀ, ਘੀ, ਦੋ ਚਾਵਲ, ਦੋ ਖੰਡ। ਥੱਲੇ ਰੱਖ ਲਾ ਨਾ ਪੂਰਾ। ਦੋ ਖੰਡ, ਇੱਕ ਮਿੰਟ, ਹੌਲੀ ਹੌਲੀ। ਖੰਡ ਫਾੜ ਨਾ ਦੇ ਨਾ। ਖੰਡ ਹੋ ਗਈ। ਉਸ ਤੋਂ ਬਾਅਦ ਨਮਕ, ਪੇਸਟ, 1 ਕਿਲੋ ਬਲੈਕ ਚਨਾ, 1 ਕਿਲੋ ਰਾਜਮਾ, 1 ਕਿਲੋ ਲਾਲ ਚਨਾ, 1 ਕਿਲੋ ਮੂੰਗੀ ਮਸਰ। ਸੋ ਅਜਵੈਣ, ਇਲਾਇਚੀ, ਇਲਾਇਚੀ ਪਾ ਪਹਿਲਾਂ, ਲੌਂਗ, ਠੀਕ ਹੈ, ਆਟਾ, ਠੀਕ ਹੈ, ਆਟਾ ਹਲਦੀ। ਲੱਗਾ ਕੰਮ। ਹੁਣ ਫਿਰ ਕੀ ਕਰਦਾ?
ਹਾਂਜੀ।
ਬਾਹਰ ਦਾ ਬਣਾਉਂਦਾ ਪਿਆ ਕਿ ਇੱਥੇ? ਹੁਣ ਕੀ ਕਰਦਾ? ਉਹ ਵੀ ਮਾੜਾ ਮੋਟਾ ਲੱਗ ਜਾਣਾ ਵਿੱਚ, ਜਿਹੜਾ ਪਹਿਲਾਂ ਮਾੜਾ
ਮੈਂ ਲੱਗਾ ਹੋਇਆ ਸੀ, ਹੁਣ ਡੋਨੇਸ਼ਨ ਵਗੈਰਾ ਆ ਰਹੀਆਂ।
ਹੈਂ?
ਪੈਸੇ ਆ ਰਹੇ ਆ ਯੂਟਿਊਬ ਵਗੈਰਾ ਤੋਂ।
ਉਹ ਕੀ ਸ਼ੁਰੂ ਕੀਤਾ?
ਯੂਟਿਊਬ।
ਅੱਛਾ, ਉਹ ਹੋ ਗਿਆ। ਇੱਥੇ ਕੀ ਆ ਫਿਰ ਤੇਰਾ?
NGO।
ਹੈਂ?
NGO।
NGO।
ਡੇਰਾ ਕਿੱਥੋਂ ਦਾ ਹੈ? ਗਰੀਬ ਵੀ?
ਹਾਂਜੀ, ਗਰੀਬ ਆ ਜੀ।
ਕੋਈ ਦਿੱਕਤ ਨਹੀਂ। 2350 ਪਾ ਦੇਣੇ ਐਵੇਂ ਭੁਲੇਖਾ ਪਊਗਾ, ਇੱਥੋਂ ਸਿੱਧੇ ਕਰ ਲੈਣੇ।
ਮੇਰਾ ਫੋਨ ਆਇਆ। ਸਾਰਾ ਸਮਾਨ ਬਣਿਆ 2350 ਰੁਪਏ ਦਾ, ਜ਼ਰੂਰੀ ਸਮਾਨ ਸੀ ਸਾਰਾ। ਇਹ ਆ ਜੀ ਮੁੰਡਾ ਬਲਰਾਜ ਸਿੰਘ, ਜਿਹਨੂੰ ਆਪਾਂ ਹੁਣ ਰਿਲਾਇੰਸ ਟ੍ਰੈਂਡਸ ਵਿੱਚ ਲਾਇਆ ਆ। ਤੁਹਾਨੂੰ ਰਿਲਾਇੰਸ ਟ੍ਰੈਂਡਸ ਦਾ ਰੂਲ ਪਤਾ ਹੋਵੇਗਾ ਸ਼ਾਇਦ, ਜੇ ਦਾੜ੍ਹੀ ਰੱਖਣੀ ਆ ਤਾਂ ਪੱਗ ਬੰਨ੍ਹਣੀ ਪੈਂਦੀ, ਮੁੰਡਾ ਪੱਗ ਚਾੜ੍ਹਦਾ। ਤੁਸੀਂ ਇਹਨੂੰ ਬਿਨਾਂ ਪੱਗ ਤੋਂ ਦੇਖਿਆ ਹੀ ਪਹਿਲਾਂ, ਹੁਣ ਪੱਗ ਵਾਲਾ।
ਹਾਂਜੀ।
ਤੇ ਇਹ ਸੇਵਾ ਜਿਹੜੀ ਆ ਇਸ ਮਹੀਨੇ ਇਸ ਕਰਕੇ ਆ ਕਿਉਂਕਿ ਹੱਲੇ ਸੈਲਰੀ ਨਹੀਂ ਆਈ। ਇਸ ਤੋਂ ਬਾਅਦ ਇਹ ਆਪਣਾ ਕਮਾਏਗਾ ਵੀ, ਦਸਵੰਧ ਵੀ ਕੱਢੇਗਾ।
ਹਾਂਜੀ।
ਕੱਢੇਗਾ?
ਹਾਂਜੀ, ਜ਼ਰੂਰ।
ਜੈ ਜੈਕਾਰ। ਦਾਲ, ਜੀ, ਅਜਵੈਣ, ਚਾਹ ਪੱਤੀ, ਸਰਫ ਐਕਸਲ, ਲਾਈਫ ਬॉय, ਦਾਲ, ਛੋਲੇ, ਚਿੱਟੇ ਛੋਲੇ, ਨਮਕ ਦੀ ਥੈਲੀ ਫਟ ਗਈ, ਨਮਕ ਦੀ ਥੈਲੀ ਬੱਲੂ ਦੇਖ ਲਈ ਹੈ, ਚਾਵਲ ਆ ਕਿੱਧਰੋਂ ਆਇਆ? ਆ ਗਈ ਆ। ਦਾਲ ਸਾਬਤ ਮਸਰ, ਡਾਲਡਾ, ਸਰੋਂ ਦਾ ਤੇਲ, ਛੋਲੇ 2 ਕਿਲੋ ਸੀਗੇ, ਖੰਡ ਆ 2 ਕਿਲੋ, ਤੇ ਆਹ ਆ ਟਰਮਰਿਕ ਪਾਊਡਰ, ਹਲਦੀ, ਰਾਜਮਾ, ਟੁੱਥਪੇਸਟ। ਇਹ ਹਲਦੀ ਉਹਦੇ ਨਾਲ ਫ੍ਰੀ ਸੀ। ਆਹ ਰਾਜਮਾ ਹੋਰ 2 ਕਿਲੋ ਰਾਜਮਾ ਸੀ। ਆਹ ਹੈਗੇ ਆ ਚਾਵਲ। ਆਹ ਲੌਂਗ ਤੇ ਇਲਾਚੀਆਂ, ਲੌਂਗ ਤੇ ਲਾਚੀਆਂ ਵਾਲੀ ਚਾਹ। ਤੇ ਆਹ ਹੈਗਾ ਆਟਾ। ਆਟਾ ਆ ਜਾ ਹਣੀ ਇੱਧਰੋਂ, ਬੰਦ ਕਰ ਦੇ ਗੱਡੀ। ਉਹ ਆਟਾ ਆ, ਆਹ ਰਾਸ਼ਨ ਆ। ਆ ਜਾ ਬੱਲੂ, ਮੂਹਰੇ ਆ ਜਾ। ਮਤਲਬ ਆਹੀ ਆ। ਲੱਗਦਾ ਨਹੀਂ, ਰਾਈਟ ਮੁੜਨ ਲੱਗਾ ਸੀ ਮੈਂ ਤਾਂ। ਸਤਿ ਸ਼੍ਰੀ ਅਕਾਲ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ? ਕਿੱਥੇ ਰਖਾ ਦਈਏ ਸਮਾਨ? ਇੱਧਰ ਰੱਖ ਦਈਏ ਕਿ ਇੱਥੇ ਰੱਖ ਦਈਏ?
ਜਿੱਥੇ ਮਰਜ਼ੀ ਰੱਖ ਲਓ।
ਤੁਸੀਂ ਦੱਸੋ। ਆਹ ਤੁਹਾਡਾ ਆਟਾ।
ਪਾਣੀ ਦਾ ਪੁੱਤ।
ਇਹ 'ਚ ਤੁਹਾਡਾ ਸਾਰਾ ਰਾਸ਼ਨ ਆ, ਇੱਕ ਵਾਰੀ ਚੈੱਕ ਕਰ ਲਓ। ਪਰੇਸ਼ਾਨ ਨਾ ਹੋਇਆ ਕਰੋ ਤੁਸੀਂ ਏਦਾਂ।
ਅਸੀਂ ਤੁਹਾਡੇ ਪੁੱਤ।
ਬਲਰਾਜ ਵੀ ਤੈਨੂੰ ਪਤਾ ਹੀ ਆ, ਉਹ ਤਾਂ ਇੰਨਾ ਤੰਗ ਰਹੇ ਆ ਅਸੀਂ ਨਾ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਣੇ ਭਾਈ ਦੇ ਘਰੇ ਰਾਸ਼ਨ ਸਮੱਗਰੀ ਜਿਹੜੀ ਆ ਪਹੁੰਚਦੀ ਕੀਤੀ ਆ। ਇਹਦੇ ਵਿੱਚ 2 ਮਹੀਨੇ ਦਾ ਰਾਸ਼ਨ ਆ, ਜਾਂ ਜਿੰਨਾ ਵੀ ਚੱਲੇਗਾ ਓਨਾ। ਸਾਡਾ ਭਾਈ ਬਲਰਾਜ। ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਆ, ਕਿਰਾਏ ਤੇ ਆ ਘਰ, ਆਪਣਾ ਨੀਗਾ। ਬਸ ਉਹੀ ਦੋ ਕਮਰੇ, ਉਹ ਵੀ ਸਲਾਬ ਨਾਲ ਭਰੇ ਹੋਏ। ਤੇ ਇਹ ਘਰਾਂ ਦੇ ਵਿੱਚ ਹੁੰਦੀਆਂ ਆ ਜ਼ਰੂਰਤਾਂ ਸੇਵਾਵਾਂ ਦੀਆਂ। ਭਰਿਆਂ ਨੂੰ ਨਾ ਭਰਿਆ ਕਰੋ, ਜਿਨ੍ਹਾਂ ਨੂੰ ਲੋੜ ਆ ਉਹਨਾਂ ਦੇ ਘਰ ਜ਼ਰੂਰ ਦਿਆ ਕਰੋ ਸਮੱਗਰੀ। 80,000 ਵਾਲਾ ਹੋਇਆ ਤੁਹਾਡੇ ਨਾਲ। ਇਹ ਤੁਹਾਡਾ ਫੇਸ ਨਹੀਂ ਆਊਗਾ, ਬਲਰ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਨਾ ਬਹੁਤ ਜ਼ਿਆਦਾ ਮਾੜੀ ਹੋਈ ਆ। ਮੇਰੇ ਤੇ ਨਾ ਨਜਾਇਜ਼ ਕੇਸ ਪਾਇਆ ਸੀਗਾ ਬੰਦੇ ਨੇ ਕਿਸੇ ਨੇ। ਮੈਂ ਨਾ 80,000 ਰੁਪਈਆ ਦੇ ਕੇ ਰਾਜ਼ੀਨਾਮਾ ਕੀਤਾ। ਉਹ ਬੰਦਾ ਕਹਿੰਦਾ ਸੀਗਾ ਮੈਂ ਸਜ਼ਾ ਕਰਾਣੀ ਆ ਤੈਨੂੰ।
ਹਾਂਜੀ।
ਮੈਂ ਔਖੀ ਬਹੁਤ ਜ਼ਿਆਦਾ ਆ। ਅਸੀਂ ਫੜ ਕੇ ਪੈਸੇ ਵਿਆਜੂ ਦਿੱਤੇ, ਮੈਂ ਤਾਂ ਮੇਰਾ ਮੁੰਡਾ ਹੀ ਆ, ਦੋਏ ਜਣੇ।
ਹਾਂਜੀ। ਤੇ ਹੁਣ ਤੁਹਾਡਾ ਕੇਸ ਰਫਾ ਦਫਾ ਹੋਇਆ, ਹਨਾ?
ਹਾਂਜੀ, ਹੁਣ ਮੇਰਾ ਕੇਸ ਉਹਨੇ ਹੁਣ ਰਾਜ਼ੀਨਾਮਾ ਕੀਤਾ, ਮੇਰੇ ਤੋਂ 80,000 ਰੁਪਈਆ ਲਿਆ ਉਸ ਬੰਦੇ ਨੇ।
ਮਤਲਬ ਧੱਕਾ ਹੋਇਆ ਤੁਹਾਡੇ ਨਾਲ, ਬਣਦੀ ਗੱਲ ਹੈ।
ਬਹੁਤ, ਬਹੁਤ ਜ਼ਿਆਦਾ ਮੇਰੇ ਨਾਲ ਧੱਕਾ ਹੋਇਆ।
ਹਾਂਜੀ। ਤੇ ਕੋਈ ਨਹੀਂ, ਆਪਾਂ ਇਸ ਮਸਲੇ ਦਾ ਹੱਲ ਕਰਾਉਂਦੇ, ਜਿਹੜਾ ਤੁਹਾਡਾ ਘਰ ਵੀ ਆ, ਉਹ ਵੀ ਅਸੀਂ ਨਾ।
ਘਰ ਦਵਾਓ ਮੈਨੂੰ, ਮਿੰਨਤ ਹੀ ਆ, ਮੇਰਾ ਆਪਣਾ ਘਰ ਦਵਾਓ।
ਹਾਂਜੀ।
ਮੇਰਾ ਘਰ ਦਵਾਓ ਮੈਨੂੰ ਤੁਸੀਂ।
ਉਹ ਕੀ, ਕੌਣ ਸਰਪੰਚ ਅੜਦਾ ਆ ਜਾਂ ਕੌਣ ਆ?
ਸਰਪੰਚ ਨਹੀਂ ਕੁਛ ਵੀ ਕਰਦਾ ਪਿਆ ਹੈਗਾ।
ਹਾਂਜੀ, ਫਿਰ ਕਰਦਾ ਕੌਣ ਆ?
ਕੋਈ ਵੀ ਨਹੀਂ ਕਰਦਾ, ਉਹ ਵੀ ਨਹੀਂ ਜਗ੍ਹਾ ਛੱਡਦੇ ਪਏ ਹੈਗੇ। ਰਹਿੰਦਾ ਉੱਥੇ ਕੋਈ ਨਹੀਂ ਹੈਗਾ, ਖਾਲੀ ਕਰਕੇ ਉਹ ਚਲੇ ਗਏ ਉਹ ਆ।
ਅੱਛਾ।
ਉਹਨਾਂ ਨੂੰ ਪਤਾ ਹੈ ਕਿ ਜਗ੍ਹਾ ਇਹਦੀ, ਅਸੀਂ ਵੇਚ ਨਹੀਂ ਸਕਦੇ ਹੈਗੇ।
ਤੁਹਾਡੇ ਕੋਲ ਕੋਈ ਫਰਦ, NOC ਵਗੈਰਾ?
ਮੇਰੇ ਕੋਲ ਸਾਰਾ ਹੀ ਕੁਛ ਵਾ। ਮੇਰੇ ਮਾਂ ਬਾਪ ਨੇ ਮੈਨੂੰ ਜਗ੍ਹਾ ਲੈ ਕੇ ਦਿੱਤੀ, ਭਰਾਵਾਂ ਨੇ ਮਕਾਨ ਬਣਾ ਕੇ ਦਿੱਤੇ ਸੀਗੇ।
ਹਾਂਜੀ।
ਮੇਰੇ ਨਾਲ ਕੁੱਟਮਾਰ ਕਰਕੇ ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ ਸੀ, ਮੁੜ ਕੇ ਉਹਨਾਂ ਨੇ ਮੈਨੂੰ ਘਰੇ ਨਹੀਂ ਵੜਨ ਦਿੱਤਾ ਹੈਗਾ।
ਠੀਕ ਆ।
ਮੈਂ ਹਸਪੀਟਲ ਵੀ ਐਡਮਿਟ ਰਹੀ, ਉਹਨਾਂ ਨੇ ਏਦਾਂ ਦੀ ਮੇਰੀ ਹਾਲਤ ਕੀਤੀ ਸੀ, ਮੇਰੇ ਕੱਪੜੇ ਵੀ ਸਾਰੇ ਪਾੜ ਦਿੱਤੇ ਸੀ ਉਹਨੇ।
ਤੇ ਉਹ ਤਾਂ ਆਪਾਂ ਘਰ ਛੁਡਾ ਲਵਾਂਗੇ, ਕੋਈ ਨਹੀਂ, ਆਪਾਂ ਸਾਰੇ ਸਿੰਘਾਂ ਨੂੰ ਹੁਣ ਸੁਨੇਹਾ ਲਾ ਤਾ।
ਕਿਰਪਾ ਕਰਕੇ ਮੇਰੀ ਬੇਨਤੀ ਆ ਤੁਹਾਡੇ ਸਾਰਿਆਂ ਦੇ ਅੱਗੇ, ਮੇਰਾ ਘਰ ਮੈਨੂੰ ਦਵਾ ਦਿਓ ਬਸ। ਮੈਂ ਕਿਰਾਏ ਤੇ ਧੱਕੇ ਖਾਂਦੀ ਮੁੰਡੇ ਨੂੰ ਲੈ ਕੇ, ਔਖੇ ਬਹੁਤ ਹਾਂ ਅਸੀਂ।
ਤੁਸੀਂ ਸਾਡੇ ਮਾਤਾ ਆ, ਤਾਂ ਹੀ ਤੁਹਾਡੇ ਕੋਲ ਆਏ ਆ, ਤੁਹਾਨੂੰ ਮਾਂ ਸਮਝਦੇ ਆ। ਇਹ ਸਾਡਾ ਭਰਾ ਆ। ਤੁਸੀਂ ਰੋਣਾ ਨਹੀਂ ਹੈਗਾ, ਹੌਸਲੇ ਨਾਲ ਕੰਮ ਲੈਣਾ ਤੇ ਆਪਾਂ ਇਹ ਤੁਹਾਡਾ ਮਸਲਾ ਜਿਹੜਾ ਛੇਤੀ ਤੋਂ ਛੇਤੀ ਹੱਲ ਕਰਵਾਉਣ ਦਾ ਯਤਨ ਕਰਾਂਗੇ।
ਮਿਹਰਬਾਨੀ ਪੁੱਤ ਤੁਹਾਡੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਆ ਘਰ ਦੇ ਹਾਲਾਤ, ਉਹ ਵੀ ਕਿਰਾਏ ਦੇ ਉੱਤੇ ਆ। ਪਿਛਲਾ ਘਰ ਜਿਹੜਾ ਸੀਗਾ ਇਹਨਾਂ ਤੋਂ ਖਾਲੀ ਕਰਾਇਆ ਗਿਆ ਧੱਕੇ ਦੇ ਨਾਲ, ਜਦ ਕਿ ਰੂਲ ਇਹ ਕਹਿੰਦਾ ਆ ਕਿ 3 ਮਹੀਨੇ ਤੁਹਾਨੂੰ ਨੋਟਿਸ ਤੋਂ ਬਗੈਰ ਖਾਲੀ ਨਹੀਂ ਕਰਾਇਆ ਜਾ ਸਕਦਾ। ਤੇ ਇਹ ਹਾਲਾਤਾਂ ਵਿੱਚ ਇਹ ਪਰਿਵਾਰ ਜਿਹੜਾ ਜੀਵਨ ਬਸਰ ਕਰ ਰਿਹਾ ਆ ਤੇ ਘਰ ਦੇ ਵਿੱਚ ਰਾਸ਼ਨ ਸਮੱਗਰੀ ਦੀ ਕੁਛ ਨਹੀਂ ਹੈਗਾ ਤੇ ਮੁੰਡਾ ਕਈ ਦਿਨਾਂ ਤੋਂ ਭੁੱਖਾ ਜਾ ਰਿਹਾ ਕੰਮ ਤੇ, ਪਰ ਕੋਈ ਅੱਗੇ ਹੋਣਾ ਨਹੀਂ ਚਾਹੁੰਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।